ਬਾਕੀ ਬਹੁਤ ਵਧੀਆ, ਸਵੇਰ ਤੋਂ ਠੰਡੇ ਪਾਣੀ, ਫਿਰ ਮੈਂ ਇੱਧਰ ਆ ਰਿਹਾ ਵੀ ਚਾਹ ਦਾ, ਪਕੌੜਿਆਂ ਦਾ, ਰਸ ਦਾ, ਬਿਸਕੁਟ ਦਾ ਪ੍ਰਬੰਧ ਕੀਤਾ ਹੈ। ਮੈਂ ਸ਼ਲਾਘਾ ਕਰਦਾ ਮਾਣਯੋਗ ਐਸਡੀਐਮ ਸਾਹਿਬ ਦਾ, ਬਹੁਤ ਵਧੀਆ ਮੈਨੂੰ ਇੱਥੋਂ ਦਾ ਲੱਗਾ ਹੈ। ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪਹਿਲਾਂ ਮੈਂ ਡਿਊਟੀ ਦਿੱਤੀ ਹੈ ਤੇ ਐਤਕੀਂ ਪਹਿਲੀ ਦਫਾ ਮੈਂ ਇੱਥੇ ਡਿਊਟੀ ਕੀਤੀ, ਮੈਨੂੰ ਬਹੁਤ ਵਧੀਆ ਇੱਥੋਂ ਦਾ ਲੱਗਾ ਜੀ।
ਜੋ ਅੱਜ ਦਾ ਪ੍ਰੋਗਰਾਮ ਰੱਖਿਆ ਗਿਆ, ਕਿਸ ਮੰਤਵ ਦੇ ਨਾਲ ਲਿਖਿਆ ਗਿਆ?
ਅੱਜ ਦਾ ਜਿਹੜਾ ਆਦਰਸ਼ ਸਕੂਲ ਦੇ ਵਿੱਚ ਅਸੀਂ ਟ੍ਰੇਨਿੰਗ ਰੱਖੀ ਸੀਗੀ ਸਾਰੇ ਪੋਲਿੰਗ ਸਟਾਫ ਦੀ, ਜਿਨ੍ਹਾਂ ਦੀ ਡਿਊਟੀ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਲੱਗੀ ਹੈ। ਇਹ ਅੱਜ ਇਹਨਾਂ ਦੀ ਦੂਸਰੀ ਟ੍ਰੇਨਿੰਗ ਸੀਗੀ, ਜਿਹੜੀ ਕਿ ਰੈਂਡਮਾਈਜੇਸ਼ਨ ਤੋਂ ਬਾਅਦ ਇਹਨਾਂ ਨੂੰ ਪੋਲਿੰਗ ਪਾਰਟੀਆਂ ਬਣਾ ਕੇ ਤੇ ਅੱਜ ਇਹਨਾਂ ਦੀ ਟ੍ਰੇਨਿੰਗ ਇੱਥੇ ਕਰਾਈ ਗਈ। ਅੱਜ ਦੀ ਜਿਹੜੀ ਟ੍ਰੇਨਿੰਗ ਦਾ ਬੇਸਿਕ ਮਕਸਦ ਇਹ ਸੀਗਾ ਕਿ ਇਹਨਾਂ ਨੂੰ ਇੱਕ ਤਾਂ EVM, VVPAT ਬਾਰੇ ਪ੍ਰੋਪਰ ਹੈਂਡਸ ਔਨ ਟ੍ਰੇਨਿੰਗ ਦੇਣੀ, ਦੂਸਰਾ ਜਿਹੜੇ ਇਲੈਕਸ਼ਨ ਦੇ ਵਿੱਚ ਅੱਡ-ਅੱਡ ਤਰ੍ਹਾਂ ਦੇ ਫਾਰਮਸ ਹੁੰਦੇ ਨੇ, ਜਿਹੜੇ ਇਹਨਾਂ ਨੇ ਕੋਈ ਡਾਕੂਮੈਂਟਸ ਮੇਨਟੇਨ ਕਰਨੇ ਹੁੰਦੇ ਨੇ, ਉਹਦੇ ਬਾਰੇ ਇਹਨਾਂ ਨੂੰ ਅੱਜ ਜਾਣਕਾਰੀ ਦਿੱਤੀ ਹੈ। ਇਸੇ ਤਰ੍ਹਾਂ ਇੱਕ ਤੀਸਰੀ ਟ੍ਰੇਨਿੰਗ ਵੀ ਇਹਨਾਂ ਦੀ ਰੱਖੀ ਗਈ ਹੈ। ਉਸ ਤੋਂ ਪਹਿਲਾਂ 21 ਤਰੀਕ ਨੂੰ ਅਸੀਂ PROs ਤੇ APROs ਦੀ ਇੱਕ ਸਪੈਸ਼ਲ ਟ੍ਰੇਨਿੰਗ ਰੱਖ ਰਹੇ ਹਾਂ, ਕਿਉਂਕਿ ਇਲੈਕਸ਼ਨ ਜਿਹੜਾ ਹੈਗਾ ਇੱਕ ਬੜਾ ਹੀ ਇੰਪੋਰਟੈਂਟ ਐਕਸਰਸਾਈਜ਼ ਹੈ ਤੇ ਇੱਕ ਇੱਕ ਲੜੀਸਾਰ ਕੰਮ ਹੁੰਦਾ ਹੈ। ਲੜੀਸਾਰ ਕੰਮ ਦੇ ਵਿੱਚ ਇਹ ਹੁੰਦਾ ਕਿ ਕਿਤੇ ਇੱਕ ਜਗ੍ਹਾ ਤੇ ਵੀ ਜੇ ਕੋਈ ਚੂਕ ਹੋ ਜਾਏ ਤਾਂ ਉਹ ਸਾਰਾ ਪ੍ਰੋਸੈਸ ਜਿਹੜਾ ਹੁੰਦਾ ਜਿਓਪਰਡਾਈਜ਼ ਹੋ ਜਾਂਦਾ ਹੈ। ਇਸ ਕਰਕੇ ਇਸ ਦੀ ਇੰਪੋਰਟੈਂਸ ਨੂੰ ਧਿਆਨ 'ਚ ਰੱਖਦੇ ਹੋਏ 21 ਤਰੀਕ ਨੂੰ ਅਸੀਂ ਫੇਰ ਇੱਕ ਟ੍ਰੇਨਿੰਗ ਰੱਖੀ ਹੈ PROs ਤੇ APROs ਦੀ।
ਇਲੈਕਸ਼ਨ ਨੂੰ ਲੈ ਕੇ ਮੈਮ, ਅਸੀਂ ਦੇਖ ਰਹੇ ਹਾਂ ਕਿ ਪਿਛਲੇ ਮੰਥ ਤੋਂ ਹੀ ਤੁਸੀਂ ਬਹੁਤ ਐਕਟਿਵ ਹੋ ਔਰ ਕੀ ਲੱਗ ਰਿਹਾ ਕਿ ਜੋ ਸਰਕਾਰ ਦਾ ਟੀਚਾ ਉਸ ਨੂੰ ਪੂਰਾ ਕਰ ਪਾਓਗੇ?
ਜਿਹੜੀ ਸਾਨੂੰ ਇਲੈਕਸ਼ਨ ਕਮਿਸ਼ਨ ਵੱਲੋਂ ਹਦਾਇਤਾਂ ਇਸ ਵਾਰੀ ਆਈਆਂ ਨੇ ਕਿ ਅਸੀਂ ਵੋਟਰ ਪਰਸੈਂਟੇਜ ਆਪਣਾ ਵਧਾਉਣਾ ਹੈ, ਦੂਸਰਾ ਫ੍ਰੀ ਐਂਡ ਫੇਅਰ ਇਲੈਕਸ਼ਨਸ ਕਰਵਾਉਣ ਦਾ ਜਿਹੜਾ ਸਾਡਾ ਮਕਸਦ ਹੈਗਾ ਕਿ ਸਿਰਫ ਕਰਵਾਉਣਾ ਹੀ ਨਹੀਂ, ਪਰ ਇਹ ਲੱਗਣਾ ਵੀ ਚਾਹੀਦਾ ਕਿ ਇਲੈਕਸ਼ਨਸ ਫ੍ਰੀ ਐਂਡ ਫੇਅਰ ਹੋ ਰਹੇ ਆ। ਇਸ ਕਰਕੇ ਤੁਹਾਡੇ ਮਾਧਿਅਮ ਤੋਂ ਮੈਂ ਸਿਟੀਜ਼ਨਸ ਨੂੰ ਵੀ ਅਪੀਲ ਕਰਨਾ ਚਾਹਾਂਗੀ, ਵੋਟਰਸ ਨੂੰ ਸਪੈਸ਼ਲੀ, ਕਿ ਇਸ ਵਾਰੀ ਜਦੋਂ ਵੋਟ ਪਾਉਣ ਅਸੀਂ ਦੇਖਦੇ ਹਾਂ ਕਈ ਵਾਰੀ ਬੂਥ ਉੱਤੇ ਜਾ ਕੇ ਕੁਝ ਮਾਲ ਪ੍ਰੈਕਟਿਸਿਸ ਹੁੰਦੀਆਂ ਨੇ, ਕਈ ਵਾਰੀ ਉਹ ਆਪਣੇ ਫੋਨ, ਮੋਬਾਈਲ ਫੋਨਸ ਨਾਲ ਲੈ ਜਾਂਦੇ ਨੇ, ਜਿਹਦੇ ਨਾਲ ਰਾਈਟ ਟੂ ਜਿਹੜੀ ਸੀਕ੍ਰੇਸੀ ਆਫ ਵੋਟ ਹੈ, ਜਿਹੜੀ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ, ਉਹ ਖਰਾਬ ਹੁੰਦੀ ਹੈ। ਤੇ ਇਸ ਕਰਕੇ ਮੈਂ ਸਭ ਜਿਹੜੇ ਮਤਦਾਨ ਜਿਨ੍ਹਾਂ ਨੇ ਦੇਣ ਆਉਣਾ ਹੈ ਵੋਟਰਸ ਨੂੰ, ਉਹਨਾਂ ਨੂੰ ਇਹ ਰਿਕੁਐਸਟ ਕਰਾਂਗੀ ਕਿ ਕੋਈ ਵੀ ਇਸ ਤਰ੍ਹਾਂ ਦੀ ਪ੍ਰੈਕਟਿਸ ਦੇ ਵਿੱਚ ਇੰਡਲਜ ਨਾ ਕਰਨ, ਕਿਉਂਕਿ ਕੁਝ ਵੀ ਇਸ ਤਰ੍ਹਾਂ ਦੀ ਜਦੋਂ ਕੋਈ ਹਰਕਤ ਹੁੰਦੀ ਹੈ ਤੇ ਉਹਦੇ ਰੈਪਰਕਸ਼ਨਸ ਹੁੰਦੇ ਨੇ। ਸੋ ਸਾਡਾ ਫੋਕਸ ਇਹੀ ਹੈਗਾ ਕਿ ਇੱਕ ਤਾਂ ਆਪਣੇ ਵੋਟਰ ਪਰਸੈਂਟੇਜ ਨੂੰ ਵਧਾਉਣਾ, ਇਨਸ਼ੋਰ ਕਰਨਾ ਕਿ ਹਰ ਵਰਗ ਦੇ ਵੋਟਰਸ, ਚਾਹੇ ਉਹ ਜੇ ਉਹ ਬਿਮਾਰ ਨੇ, ਵਰਿੱਧ ਨੇ ਤੇ ਅਸੀਂ ਹੋਮ VOTING ਦੇ ਵਿੱਚ ਕਰਵਾ ਰਹੇ ਨੇ, ਜੇ ਉਹ ਸਰਵਿਸ ਕਲਾਸ ਨੇ ਤੇ ਉਹਨਾਂ ਦੇ ਪੋਸਟਲ ਬੈਲਟ EDCs ਦੇ ਥਰੂ ਉਹਨਾਂ ਦੀ VOTING ਹੋਵੇ, ਤੇ ਅਦਰਵਾਈਜ਼ ਅਸੀਂ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਉਹ 1 ਜੂਨ ਨੂੰ ਜਿਹੜੀ VOTING ਹੋਣੀ ਉਸ ਦੇ ਵਿੱਚ ਸਾਰੇ ਪਹੁੰਚਣ। ਤੇ ਦੂਸਰੀ ਇੰਪੋਰਟੈਂਟ ਚੀਜ਼ ਜਿਹੜੀ ਮੈਂ ਤੁਹਾਨੂੰ ਕਹੀ ਕਿ ਫ੍ਰੀ ਐਂਡ ਫੇਅਰ ਇਲੈਕਸ਼ਨਸ ਜਿਹੜੇ ਕਰਾਉਣਾ, ਉਹ ਸਾਡਾ ਮੰਤਵ ਹੈ। ਉਹਦੇ ਵਾਸਤੇ ਸਾਡੀ model code of conduct teams ਬਣੀਆਂ ਹੋਈਆਂ ਇਨ ਪਲੇਸ ਨੇ, they are working 24/7।
ਜਿਸ ਤਰੀਕੇ ਦੇ ਨਾਲ ਅਸੀਂ ਕੁਝ BLOs ਨਾਲ ਗੱਲ ਕੀਤੀ ਹੈ ਜੀ, ਪੂਰੇ ਪੰਜਾਬ ਤੋਂ ਆਏ ਹੋਏ ਨੇ ਔਰ ਕੁਝ ਐਪਰੀਸ਼ੀਏਟ ਵੀ ਕਰ ਰਹੇ ਜਿਸ ਜਿਸ ਤਰੀਕੇ ਦੇ ਨਾਲ ਇੱਥੇ ਪ੍ਰਬੰਧ ਕੀਤੇ ਗਏ ਨੇ। ਗਰਮੀ ਬਹੁਤ ਜ਼ਿਆਦਾ, ਕਿ ਲੋਕਾਂ ਦੇ ਲਈ ਵੀ ਇਸ ਤਰ੍ਹਾਂ ਦੇ ਪ੍ਰਬੰਧ ਹੋਣਗੇ?
ਬਿਲਕੁਲ ਜੀ, ਸਾਡੇ ਜਿਹੜੇ 203 ਪੋਲਿੰਗ ਬੂਥ ਨੇ 110 ਲੋਕੇਸ਼ਨਾਂ ਦੇ ਉੱਤੇ, ਸਾਰਿਆਂ ਦੀ ਸਾਰੀਆਂ ਲੋਕੇਸ਼ਨਸ ਦੇ ਉੱਤੇ ਅਸੀਂ ਪ੍ਰੋਪਰ ਟੈਂਟੇਜ ਦਾ, ਪਾਣੀ ਦਾ ਪ੍ਰਬੰਧ ਕੀਤਾ ਹੈ। ਇਸ ਤੋਂ ਇਲਾਵਾ ਅਸੀਂ 10 ਮਾਡਲ ਪੋਲਿੰਗ ਬੂਥ ਬਣਾਏ ਨੇ, ਜਿੱਥੇ ਕਿ ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਕਿ ਇਹ ਇੱਕ ਦੇਸ਼ ਦਾ ਪਰਵ ਹੈ ਤੇ ਉਹਨਾਂ ਬੂਥਾਂ ਦੇ ਉੱਤੇ ਜਾ ਕੇ ਇਸ ਤਰ੍ਹਾਂ ਮਹਿਸੂਸ ਹੋਏਗਾ ਕਿ as if some celebration is going on. Similarly ਸਾਡੇ ਪਿੰਕ ਪੋਲਿੰਗ ਸਟੇਸ਼ਨਸ ਨੇ, ਜਿੱਥੇ ਤਿੰਨ ਪਿੰਕ ਪੋਲਿੰਗ ਸਟੇਸ਼ਨਸ ਨੇ ਜਿਹੜੇ ਕਿ ਪੂਰੇ ਦੇ ਪੂਰੇ ਮੈਨੇਜ ਕੀਤੇ ਜਾਣਗੇ ਮਹਿਲਾ ਜਿਹੜੇ ਪੋਲਿੰਗ ਸਟਾਫ ਵੱਲੋਂ। ਉਸ ਤੋਂ ਇਲਾਵਾ ਸਾਡਾ ਗ੍ਰੀਨ ਪੋਲਿੰਗ ਬੂਥ ਹੈਗਾ ਇੱਕ ਤੇ ਇੱਕ PWD managed booth ਵੀ ਹੈ ਤੇ ਯੁਵਾ ਮੈਨੇਜਡ ਬੂਥ ਵੀ ਹੈਗਾ। ਸੋ ਇਹ ਸਾਰੇ ਜਿਹੜੇ ਇਨੀਸ਼ੀਏਟਿਵਸ ਨੇ ਉਹ ਇਸੇ ਤਰ੍ਹਾਂ ਇਹਨੂੰ ਹੈਗੇ, ਕਿਉਂਕਿ ਹੀਟ ਵੇਵ ਦੇ ਖਾਸ ਕਰਕੇ ਸਾਨੂੰ ਹਦਾਇਤਾਂ ਹੈ ਕਿ ਹੀਟ ਵੇਵ ਮਿਟੀਗੇਸ਼ਨ ਦੇ ਲਈ ਜਿਹੜੇ ਅਸੀਂ ਕੰਮ ਕਰਨੇ, ਪਾਣੀ ਦਾ ਪ੍ਰਬੰਧ, ਉੱਥੇ ਅਸੀਂ ORS ਜਾਂ ਛਬੀਲ ਅਸੀਂ ਲਗਾਈ ਹੋਈ ਹੈ, ਫਰਸਟ ਏਡ ਦਾ ਇਨਸ਼ੋਰ ਕੀਤਾ ਹੋਇਆ, ਜੇ ਕੋਈ ਛੋਟਾ ਬੱਚਾ ਨਾਲ ਲੈ ਕੇ ਆਉਂਦੇ ਤੇ ਅਸੀਂ ਕ੍ਰੈਚ ਦਾ ਪ੍ਰਬੰਧ ਕੀਤਾ ਹੋਇਆ। ਸਿਮਿਲਰਲੀ ਜਿਹੜਾ ਪੋਲ ਡਿਊਟੀ ਦੇ ਉੱਤੇ ਸਟਾਫ ਹੈ, ਉਹਨਾਂ ਦਾ ਪੋਲ ਡਿਊਟੀ ਵੈਲਫੇਅਰ ਆਫੀਸਰ ਅਸੀਂ ਡਿਪਿਊਟ ਕੀਤਾ, ਜਿਹੜਾ ਉਹਨਾਂ ਦੇ ਖਾਣ ਪੀਣ ਦਾ ਸਾਰਾ ਧਿਆਨ ਰੱਖੇਗਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਐਂਡ ਵੈਸੇ ਵੀ ਵੈਦਰ ਫੋਰਕਾਸਟ ਹੈਗੀ ਕਿ ਉਸ ਟਾਈਮ ਤੇ ਹੀਟ ਵੇਵ ਜਿਹੜੀ ਆਪਣੀ ਪੂਰੀ ਪੀਕ ਤੇ ਹੋਏਗੀ। So we are taking all these precautions.
ਆਖਰੀ ਸਵਾਲ ਮੈਮ, ਵੋਟਰਸ ਨੂੰ ਕੀ ਮੈਸੇਜ ਦੇਣਾ?
ਵੋਟਰਸ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਜੀ, ਸਾਡਾ ਪੂਰਾ ਅਮਲਾ ਇਸ ਵੇਲੇ, ਸਰਕਾਰੀ ਅਮਲਾ ਜਿਹੜਾ ਹੈਗਾ, ਵੋਟਿੰਗ ਉਹ ਇਲੈਕਸ਼ਨਸ ਦੇ ਵਿੱਚ ਅਸੀਂ ਪੂਰਾ ਆਪਣਾ ਸਿੰਸੈਰਿਟੀ ਦੇ ਨਾਲ we are putting all our efforts ਕਿ ਅਸੀਂ ਸਭ ਤੋਂ ਅੱਛਾ ਪ੍ਰਬੰਧ ਕਰੀਏ ਆਉਣ ਵਾਲੇ ਇਲੈਕਸ਼ਨਸ ਦੇ ਵਿੱਚ, ਤੇ ਉਹਨਾਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਇਸ ਨੂੰ ਸਿਰੇ ਚੜਾਉਂਦੇ ਹੋਏ ਸਭ ਵੋਟ ਆਪਣੀ ਜ਼ਰੂਰ ਪਾਉਣ ਇਸ ਵਾਰੀ ਆਉਣ। ਚਾਹੇ ਗਰਮੀ ਹੈ, ਵੀ ਅੰਡਰਸਟੈਂਡ, ਬਟ ਉਹਦੇ ਕਰਕੇ ਉਹਦੇ ਵਾਸਤੇ ਅਸੀਂ ਅਰੇਂਜਮੈਂਟਸ ਕੀਤੇ ਆ। ਸੋ ਮੇਰੀ ਇੱਕੋ ਹੀ ਅਪੀਲ ਹੈਗੀ ਕਿ ਇਹ 1 ਜੂਨ ਨੂੰ ਆਪਣਾ ਜਿਹੜਾ ਵੋਟ ਕਾਸਟ ਕਰਨ ਜ਼ਰੂਰ ਪਹੁੰਚਣ ਸਾਰੇ।